ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਸਾਨੂੰ ਰਸਤੇ ਦੇ ਵਿੱਚ ਪੈਸੇ ਮਿਲਦੇ ਨੇ, ਨੋਟ ਡਿੱਗੇ ਹੋਏ ਮਿਲਦੇ ਨੇ ਜਾਂ ਫਿਰ ਸਿੱਕੇ ਮਿਲ ਜਾਣ, ਤਾਂ ਉਸ ਨੂੰ ਕਿੱਥੇ ਰੱਖਣਾ ਏ, ਕਿਵੇਂ ਰੱਖਣਾ ਏ, ਉਹਨਾਂ ਦਾ ਕੀ ਕਰਨਾ ਚਾਹੀਦਾ ਏ ਤੇ ਕਿਸ ਤਰੀਕੇ ਦੇ ਨਾਲ ਪੈਸੇ ਮਿਲਣੇ ਜਾਂ ਮਾਇਆ ਮਿਲਣੀ ਅਸ਼ੁੱਭ ਏ ਜਾਂ ਸ਼ੁੱਭ ਏ। ਬਹੁਤ ਸਾਰੇ ਭੈਣ ਭਰਾਵਾਂ ਦੇ ਮਨਾਂ ਦੇ ਵਿੱਚ ਸਾਧ ਸੰਗਤ ਜੀ ਇਹ ਸਵਾਲ ਆਉਂਦਾ ਏ ਇਸ ਚੀਜ਼ ਨੂੰ ਲੈ ਕੇ। ਇਸੇ ਤਰ੍ਹਾਂ ਸਾਧ ਸੰਗਤ ਜੀ ਆਪਾਂ ਬਹੁਤ ਵਾਰ ਦੇਖਦੇ ਹਾਂ ਰਸਤਿਆਂ ਦੇ ਉੱਪਰ, ਸੜਕਾਂ ਦੇ ਉੱਪਰ ਕਦੇ-ਕਦੇ ਸਾਨੂੰ ਇਹ ਚੀਜ਼ ਦੇਖਣ ਨੂੰ ਮਿਲਦੀ ਏ ਕਿ ਕਦੇ ਸਾਨੂੰ ਕੋਈ ਸਿੱਕਾ ਮਿਲ ਜਾਂਦਾ ਏ 5 ਰੁਪਏ ਦਾ ਜਾਂ 10 ਰੁਪਏ ਦਾ, ਤੇ ਜਾਂ ਫਿਰ ਸਾਧ ਸੰਗਤ ਜੀ ਕਦੇ-ਕਦੇ ਸਾਨੂੰ ਕੋਈ ਨੋਟ ਵੀ ਡਿੱਗਿਆ ਹੋਇਆ ਮਿਲ ਜਾਂਦਾ ਹੈ। ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਏ ਸਾਧ ਸੰਗਤ ਜੀ ਕਿ ਕਈ ਲੋਕ ਇਹ ਚੀਜ਼ਾਂ ਜਾਣ ਬੁੱਝ ਕੇ ਕਰਦੇ ਨੇ। ਕਈ ਵਾਰ ਤਾਂ ਕਿਸੇ ਭੈਣ ਭਰਾ ਦੇ ਕੁਝ ਪੈਸੇ ਡਿੱਗ ਜਾਂਦੇ ਨੇ, ਪਰ ਕਈ ਵਾਰ ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਏ ਕਿ ਉਹ ਜਾਣ ਬੁੱਝ ਕੇ ਇਹ ਰੱਖਦੇ ਨੇ, ਕਿਉਂਕਿ ਸਾਧ ਸੰਗਤ ਜੀ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜੋ ਧਾਗੇ ਤਵੀਤਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ ਕਿ ਧਾਗੇ ਤਵੀਤਾਂ ਵਾਲੇ ਬਹੁਤ ਸਾਰੀਆਂ ਪੁੱਠੀਆਂ ਸਿੱਧੀਆਂ ਮੱਤਾਂ ਦਿੰਦੇ ਨੇ, ਬਹੁਤ ਸਾਰੇ ਗਲਤ ਕੰਮ ਵੀ ਕਰਵਾਉਂਦੇ ਨੇ। ਜਿਵੇਂ ਕਿਸੇ ਨੂੰ ਕਹਿ ਦਿੰਦੇ ਨੇ ਚੌਂਕ ਦੇ ਵਿੱਚ ਕੁਝ ਕਰਨ ਨੂੰ, ਚੁਰਸਤੇ ਦੇ ਵਿੱਚ ਉਹ ਕਈ ਲੋਕਾਂ ਨੂੰ ਟੂਣੇ ਟੱਪੇ ਕਰਨ ਦੀਆਂ ਸਲਾਹਾਂ ਦਿੰਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ ਕਈ ਵਾਰ ਇਹ ਚੀਜ਼ ਦੇਖਣ ਨੂੰ ਮਿਲਦੀ ਏ ਕਿ ਕਿਤੇ ਕੋਈ ਟੂਣਾ ਕੀਤਾ ਹੋਇਆ ਹੁੰਦਾ ਏ ਤੇ ਉੱਥੇ ਕਈ ਵਾਰ ਸਿੱਕੇ ਜਾਂ ਕੁਝ ਪੈਸੇ ਵੀ ਨਾਲ ਰੱਖੇ ਗਏ ਹੁੰਦੇ ਨੇ। ਤੇ ਜਦੋਂ ਸਾਧ ਸੰਗਤ ਜੀ ਇਸ ਤਰ੍ਹਾਂ ਆਪਾਂ ਨੂੰ ਦਿਖਦਾ ਹੈ ਜਾਂ ਆਪਾਂ ਨੂੰ ਕੁਝ ਪੈਸੇ ਮਿਲਦੇ ਨੇ, ਤਾਂ ਇਸ ਸੰਬੰਧਿਤ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਸਾਂਝੇ ਕਰਾਂਗੇ ਕਿ ਇਹ ਸਾਡੇ ਲਈ ਸਹੀ ਹੈ ਜਾਂ ਗਲਤ ਹੈ, ਇਹ ਇੱਕ ਚੰਗਾ ਸੰਕੇਤ ਹੁੰਦਾ ਹੈ ਜਾਂ ਮਾੜਾ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਸਾਧ ਸੰਗਤ ਜੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਤੇ ਅੰਤ ਦੇ ਤੱਕ ਸੁਣਨਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਆਮ ਲੋਕਾਂ ਦੀ ਧਾਰਨਾ ਕੀ ਹੈ, ਆਮ ਲੋਕਾਂ ਦੀ ਮਾਨਤਾ ਕੀ ਹੈ। ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਅਸਲ ਦੇ ਵਿੱਚ ਸਾਧ ਸੰਗਤ ਜੀ ਕੀ ਹੋਣਾ ਚਾਹੀਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਕਿ ਛੇਤੀ ਕੀਤਿਆਂ ਕੋਈ ਆਮ ਮਨੁੱਖ ਜਿਸ ਦੇ ਘਰ ਦਾ ਗੁਜ਼ਾਰਾ ਹੀ ਸਿਰਫ ਚੱਲਦਾ ਹੋਵੇ ਮਿਹਨਤ ਦੇ ਨਾਲ, ਉਹ ਛੇਤੀ ਕੀਤਿਆਂ ਕਿਸੇ ਨੂੰ ਵੀ 1 ਰੁਪਇਆ ਵੀ ਨਹੀਂ ਦਿੰਦਾ, ਕਿਉਂਕਿ ਸਿਰਫ ਗਿਣਤੀ ਦੇ ਪੈਸੇ ਹੀ ਤਾਂ ਉਸ ਦੀ ਜੇਬ ਦੇ ਵਿੱਚ ਹੁੰਦੇ ਨੇ, ਜਿਸ ਦੇ ਵਿੱਚੋਂ ਕਿਸੇ ਨੂੰ ਕੁਝ ਦੇ ਨਹੀਂ ਸਕਦਾ। ਤੇ ਉਹਨਾਂ ਪੈਸਿਆਂ ਦੇ ਨਾਲ ਹੀ ਉਹ ਲੈਣ ਦੇਣ ਕਰਕੇ ਕੋਈ ਚੀਜ਼ ਵਸਤੂ ਲੈ ਕੇ ਆਪਣੇ ਘਰ ਦੇ ਲਈ ਆਪਣੇ ਘਰ ਨੂੰ ਵਾਪਸ ਚਲਾ ਜਾਂਦਾ ਹੈ। ਤੇ ਕਈ ਵਾਰ ਸਾਧ ਸੰਗਤ ਜੀ ਕੀ ਹੁੰਦਾ ਹੈ, ਗਲਤੀ ਦੇ ਨਾਲ ਕਦੇ ਵੀ ਜੋ ਅਕਸਰ ਜੇਬ ਦੇ ਵਿੱਚੋਂ ਡਿੱਗ ਜਾਂਦੇ ਨੇ, ਜੋ ਖਾਸ ਕਰਕੇ ਜ਼ਿਆਦਾਤਰ ਛੋਟੇ ਬੱਚਿਆਂ ਨੂੰ ਹੀ ਮਿਲਦੇ ਨੇ, ਕਿਉਂਕਿ ਜੋ ਛੋਟੇ ਬੱਚੇ ਹੁੰਦੇ ਨੇ ਸਾਧ ਸੰਗਤ ਜੀ, ਉਹ ਇਹ ਗਲੀਆਂ ਦੇ ਵਿੱਚ ਸੜਕਾਂ ਤੇ ਖੇਡਦੇ ਫਿਰਦੇ ਹੁੰਦੇ ਨੇ ਤੇ ਜੋ ਕੋਈ ਵੱਡਾ ਮਨੁੱਖ ਇਨਸਾਨ ਹੁੰਦਾ ਏ ਉਹ ਟੈਨਸ਼ਨਾਂ ਦਾ ਮਾਰਿਆ ਹੁੰਦਾ ਏ ਤੇ ਉਹਦਾ ਧਿਆਨ ਹੀ ਨਹੀਂ ਇੱਥੇ ਤੱਕ ਜਾਂਦਾ ਕਿ ਉਸ ਨੂੰ ਕੋਈ ਪੈਸਾ ਲੱਭ ਜਾਵੇ। ਇਸ ਤੋਂ ਇਲਾਵਾ ਕਈ ਵਾਰ ਜਿਵੇਂ ਆਪਾਂ ਕਿਸੇ ਦੁਕਾਨ ਤੇ ਕੋਈ ਸੌਦੇ ਪੱਤੇ ਲੈਣ ਜਾਂਦੇ ਹਾਂ ਤੇ ਉਸ ਦੇ ਬਾਹਰ ਸਾਨੂੰ ਕੁਝ ਪੈਸੇ ਡਿੱਗੇ ਹੋਏ ਮਿਲਦੇ ਨੇ, ਤਾਂ ਉਹ ਉੱਥੇ ਆਇਆ ਕੋਈ ਕਸਟਮਰ ਉਸ ਦੇ ਹੋ ਸਕਦੇ ਡਿੱਗੇ। ਜੇ ਦੁਕਾਨਦਾਰ ਦੀ ਆਪਾਂ ਗੱਲ ਕਰੀਏ ਤਾਂ ਸਾਧ ਸੰਗਤ ਜੀ ਉਸ ਦੇ ਪੈਸੇ ਵੀ ਘੱਟ ਹੀ ਡਿੱਗਦੇ ਨੇ, ਇਹ ਜੋ ਕਸਟਮਰ ਆਉਂਦਾ ਏ ਉਸ ਦੇ ਡਿੱਗੇ ਹੋ ਸਕਦੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਚੁਰਸਤੇ ਦੇ ਵਿੱਚ, ਚੌਂਕ ਦੇ ਵਿੱਚ ਕਿਤੇ ਵੀ ਪੈਸੇ ਡਿੱਗੇ ਹੋਏ ਮਿਲਦੇ ਨੇ, ਜੇ ਆਮ ਗੱਲ ਕਰੀਏ ਤਾਂ ਆਪਾਂ ਨੂੰ ਜ਼ਿਆਦਾਤਰ ਜਿਵੇਂ ਸਿੱਕੇ ਹੋ ਗਏ ਜਾਂ 5-10 ਦੇ ਰੁਪਏ ਹੋ ਗਏ, ਉਹੀ ਜ਼ਿਆਦਾਤਰ ਆਪਾਂ ਨੂੰ ਡਿੱਗੇ ਹੋਏ ਮਿਲਦੇ ਨੇ। ਤੇ ਜੇਕਰ ਇਸ ਤਰ੍ਹਾਂ ਚੁਰਸਤੇ ਦੇ ਵਿੱਚ ਜਾਂ ਚੌਂਕ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਉੱਥੇ ਕਈ ਵਾਰ 500 ਰੁਪਏ ਦਾ ਨੋਟ ਵੀ ਹੋ ਸਕਦਾ ਏ ਤੇ ਜਾਂ ਫਿਰ ਸਾਧ ਸੰਗਤ ਜੀ ਇਸ ਤੋਂ ਵੱਡੀ ਰਕਮ ਵੀ ਹੋ ਸਕਦੀ। ਤੇ ਜਿੰਨੇ ਇਹ ਪੈਸੇ ਰੱਖੇ ਹੁੰਦੇ ਨੇ, ਉਹਨੇ ਸਾਧ ਸੰਗਤ ਜੀ ਧਾਗੇ ਤਵੀਤ ਵਾਲੇ ਬੰਦੇ ਤੇ ਵਿਸ਼ਵਾਸ ਕਰਨਾ ਹੁੰਦਾ ਹੈ। ਇਹਨਾਂ ਪੈਸਿਆਂ ਦੇ ਨਾਲ ਨਾਲ ਕਈ ਵਾਰ ਹੋਰ ਵਸਤੂਆਂ ਵੀ ਨਾਲ ਰੱਖੀਆਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਹੈ ਕਿ ਜੇਕਰ ਸਾਨੂੰ ਇਸ ਤਰ੍ਹਾਂ ਦੇ ਪੈਸੇ ਮਿਲਦੇ ਨੇ ਤਾਂ ਅਸੀਂ ਉਹਨਾਂ ਦਾ ਕੀ ਕਰੀਏ, ਸਾਨੂੰ ਕੀ ਕਰਨਾ ਚਾਹੀਦਾ। ਉਹਨਾਂ ਪੈਸਿਆਂ ਨੂੰ ਅਸੀਂ ਉੱਥੇ ਹੀ ਪਏ ਰਹਿਣ ਦਈਏ ਤੇ ਜਾਂ ਫਿਰ ਉੱਥੋਂ ਅਸੀਂ ਚੁੱਕ ਲਈਏ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਵੀ ਇਹ ਗੱਲ ਸੁਣੀ ਹੋਣੀ ਹੈ ਕਿ ਜੋ ਆਪਣੇ ਬਜ਼ੁਰਗ ਜਾਂ ਸਿਆਣੇ ਮਹਾਂਪੁਰਸ਼ ਹੁੰਦੇ ਸਨ, ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਸੀ ਕਿ ਜਿੱਥੇ ਵੀ ਤੁਹਾਨੂੰ ਡਿੱਗੇ ਹੋਏ ਪੈਸੇ ਮਿਲਦੇ ਨੇ ਉਹਨਾਂ ਨੂੰ ਚੁੱਕ ਕੇ ਰੱਖ ਲਓ ਤੇ ਨਾ ਹੀ ਕਦੇ ਕਿਸੇ ਨੂੰ ਦਿਓ ਤੇ ਨਾ ਹੀ ਕਦੇ ਕਿਤੇ ਖਰਚ ਕਰੋ। ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਇਸ ਤਰੀਕੇ ਦੇ ਨਾਲ ਜੋ ਤੁਹਾਨੂੰ ਪੈਸੇ ਮਿਲਦੇ ਨੇ ਉਹਨਾਂ ਨੂੰ ਕਦੇ ਵੀ ਆਪਣੇ ਪਰਸ ਦੇ ਵਿੱਚ ਨਾ ਰੱਖੋ। ਇਸ ਤੋਂ ਇਲਾਵਾ ਸਾਧ ਸੰਗਤ ਜੀ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਿੱਥੇ ਤੁਹਾਨੂੰ ਇਸ ਤਰ੍ਹਾਂ ਪੈਸੇ ਮਿਲਣ ਉਹਨਾਂ ਨੂੰ ਤੁਸੀਂ ਉੱਥੋਂ ਚੁੱਕ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਸਕਦੇ ਹੋ ਤੇ ਜਾਂ ਫਿਰ ਕਿਸੇ ਮੰਦਰ ਦੇ ਵਿੱਚ ਜਾ ਕੇ ਮੱਥਾ ਟੇਕ ਦਿਓ ਤੇ ਜਾਂ ਫਿਰ ਜਿੱਥੇ ਵੀ ਤੁਹਾਡੀ ਸ਼ਰਧਾ ਭਾਵਨਾ ਹੁੰਦੀ ਹੈ ਤੁਸੀਂ ਉਸ ਅਸਥਾਨ ਤੇ ਜਾ ਕੇ ਇਹਨਾਂ ਪੈਸਿਆਂ ਦਾ ਮੱਥਾ ਟੇਕ ਸਕਦੇ ਹੋ। ਇਸ ਤੋਂ ਇਲਾਵਾ ਸਾਧ ਸੰਗਤ ਜੀ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਤੁਹਾਨੂੰ ਇਹ ਲੱਗਦਾ ਹੈ ਇਹ ਜੋ ਪੈਸੇ ਮਿਲੇ ਨੇ ਜਾਂ ਪਏ ਤੁਸੀਂ ਦੇਖੇ ਨੇ ਇਹ ਕਿਸੇ ਦੇ ਕੀਤੇ ਕਰਾਏ ਦੇ ਨੇ, ਜੇਕਰ ਤੁਸੀਂ ਇਸ ਚੀਜ਼ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਤੁਹਾਨੂੰ ਲੱਗਦਾ ਹੈ ਕਿਤੇ ਜੇ ਇਸ ਤਰ੍ਹਾਂ ਪੈਸੇ ਮਿਲਦੇ ਨੇ ਤੇ ਇੱਦਾਂ ਤੁਹਾਨੂੰ ਲੱਗਦਾ ਹੈ ਕਿਸੇ ਦੇ ਕੀਤੇ ਕਰਾਏ ਦੇ ਨੇ, ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਸ ਨੂੰ ਪਾਣੀ ਦੇ ਨਾਲ ਸਾਫ਼ ਕਰ ਦਿਓ। ਮੇਰੇ ਕਹਿਣ ਦਾ ਭਾਵ ਕਿ ਉਸ ਨੂੰ ਪਾਣੀ ਦੇ ਛਿੱਟੇ ਮਾਰ ਦਿਓ। ਇਸ ਤਰ੍ਹਾਂ ਕਰਕੇ ਕਿਉਂ ਕਰਨਾ ਸਾਧ ਸੰਗਤ ਜੀ? ਕਿਉਂਕਿ ਪਾਣੀ ਨੂੰ ਪਵਿੱਤਰਤਾ ਦਾ ਦਰਜਾ ਮਿਲਿਆ ਹੋਇਆ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਹੀ ਪੈਸਿਆਂ ਦੇ ਵਿੱਚ ਕੁਝ ਹੋਰ ਪੈਸੇ ਮਿਲਾ ਕੇ ਤੇ ਤੁਸੀਂ ਕਿਸੇ ਗਰੀਬ ਜਾਂ ਲੋੜਵੰਦ ਦੀ ਮਦਦ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਸਾਧ ਸੰਗਤ ਜੀ ਅਲੱਗ-ਅਲੱਗ ਲੋਕਾਂ ਦੀ ਸੋਚ ਦੇ ਮੁਤਾਬਕ ਅਲੱਗ-ਅਲੱਗ ਚੀਜ਼ਾਂ ਨੇ ਜੋ ਸਾਨੂੰ ਦੇਖਣ ਨੂੰ ਮਿਲਦੀ ਹੈ। ਤੇ ਇਸ ਤੋਂ ਇਲਾਵਾ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਤੁਹਾਨੂੰ ਇਸ ਤਰ੍ਹਾਂ ਪੈਸਾ ਡਿੱਗਿਆ ਮਿਲਦਾ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਦਾ ਗਲਤੀ ਦੇ ਨਾਲ ਡਿੱਗਿਆ ਹੈ ਤਾਂ ਤੁਸੀਂ ਕੋਸ਼ਿਸ਼ ਕਰੋ, ਜੇਕਰ ਤੁਹਾਨੂੰ ਪਤਾ ਲੱਗਦਾ ਹੈ ਕਿ ਕਿਸ ਮਨੁੱਖ ਦਾ ਡਿੱਗਿਆ ਹੈ ਉਸ ਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ।
ਜੇਕਰ ਤੁਹਾਨੂੰ ਨਹੀਂ ਵੀ ਉਹ ਮਨੁੱਖ ਲੱਭਦਾ ਕਿ ਜਿਸ ਤੇ ਪੈਸੇ ਡਿੱਗੇ ਨੇ, ਤਾਂ ਤੁਸੀਂ ਉਸ ਨੂੰ ਉਹਨਾਂ ਪੈਸਿਆਂ ਨੂੰ ਪਾਣੀ ਦੇ ਛਿੱਟੇ ਮਾਰ ਕੇ ਆਪਣੇ ਘਰ ਦੇ ਵਿੱਚ ਹੀ ਰੱਖ ਸਕਦੇ ਹੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਸੰਤ ਮਹਾਂਪੁਰਸ਼ਾਂ ਦੇ ਬਚਨ ਸਨ ਕਿ ਜੇਕਰ ਤੁਸੀਂ ਇਸ ਤਰ੍ਹਾਂ ਦਾ ਪੈਸਾ ਘਰ ਦੇ ਵਿੱਚ ਲੈ ਕੇ ਆਉਂਦੇ ਹੋ ਤਾਂ ਇਸ ਨੂੰ ਤੁਸੀਂ ਹੋਰ ਕਿਸੇ ਵੀ ਸਥਾਨ ਤੇ ਨਾ ਰੱਖੋ, ਪੂਜਾ ਸਥਾਨ ਤੇ ਰੱਖੋ, ਤਾਂ ਜੋ ਕਿ ਇਸ ਦੇ ਨਾਲ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਵੱਖਰੀ ਵੱਖਰੀ ਮਾਨਤਾ ਹੈ ਤੇ ਵੱਖਰਾ ਵੱਖਰਾ ਵਿਸ਼ਵਾਸ ਕਰਨ ਵਾਲੇ ਲੋਕਾਂ ਦੇ ਆਪਣੇ ਆਪਣੇ ਖਿਆਲ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਅਸੀਂ ਇੰਨੀਆਂ ਗੱਲਾਂ ਨੂੰ ਸੁਣ ਲੈਂਦੇ ਹਾਂ ਤੇ ਆਪਣੇ ਮਨ ਦੇ ਵਿੱਚ ਇਹੀ ਵਿਚਾਰ ਆਉਂਦੀ ਹੈ ਕਿ ਅਸੀਂ ਹੁਣ ਮੰਨੀਏ ਕਿਹੜੀ, ਕਿ ਕਿਸ ਗੱਲ ਨੂੰ ਅਸੀਂ ਸੱਚ ਮੰਨੀਏ। ਇਹ ਮਾਨਤਾਵਾਂ ਤਾਂ ਸਾਧ ਸੰਗਤ ਜੀ ਅਲੱਗ ਰਹਿ ਗਈਆਂ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸਲ ਦੇ ਵਿੱਚ ਸਾਨੂੰ ਕਰਨਾ ਕੀ ਚਾਹੀਦਾ। ਅਸਲ ਦੇ ਵਿੱਚ ਤਾਂ ਸਾਧ ਸੰਗਤ ਜੀ, ਸਾਨੂੰ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਸਿਧਾਂਤ ਏ, ਸਾਨੂੰ ਉਸ ਤੇ ਹੀ ਚੱਲਣਾ ਚਾਹੀਦਾ। ਇਸੇ ਤਰ੍ਹਾਂ ਜੇਕਰ ਤੁਹਾਨੂੰ ਸਾਧ ਸੰਗਤ ਜੀ ਪੈਸੇ ਡਿੱਗੇ ਹੋਏ ਮਿਲਦੇ ਨੇ ਤੇ ਜੇਕਰ ਤੁਹਾਨੂੰ ਪਤਾ ਹੈ ਕਿ ਇਹ ਕਿਸੇ ਗਰੀਬ ਦੇ ਰਾਹਗੀਰ ਦੇ ਡਿੱਗੇ ਹੋਏ ਨੇ, ਤਾਂ ਤੁਸੀਂ ਉਹਨਾਂ ਪੈਸਿਆਂ ਨੂੰ ਚੁੱਕ ਕੇ ਆਪਣੇ ਕੋਲ ਲੈ ਆਓ, ਆਪਣੇ ਕੋਲ ਰੱਖੋ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਜਿਸ ਤੇ ਡਿੱਗੇ ਨੇ ਕੋਈ ਰਕਮ ਹੈ ਜੋ ਜਿਹੜੀ ਉਹ ਕਾਫੀ ਵੱਡੀ, ਇਸੇ ਤਰ੍ਹਾਂ ਭਾਵੇਂ ਛੋਟੀ ਰਕਮ ਹੋਵੇ, ਭਾਵੇਂ ਕਿਸੇ ਦਾ 100 ਰੁਪਇਆ ਹੀ ਕਿਉਂ ਨਾ ਹੋਵੇ, ਤੇ ਜੇਕਰ ਸਾਧ ਸੰਗਤ ਜੀ ਉਹ ਕਿਸੇ ਦਾ ਡਿੱਗਿਆ ਹੁੰਦਾ ਹੈ ਨਾ, ਤਾਂ ਉਹ ਵਾਪਸ ਜ਼ਰੂਰ ਆਉਂਦਾ ਹੈ ਤੇ ਆ ਕੇ ਤੁਹਾਨੂੰ ਪੁੱਛੇਗਾ ਵੀ। ਕਿ ਜਦੋਂ ਤੁਹਾਨੂੰ ਕੋਈ ਆ ਕੇ ਸਾਧ ਸੰਗਤ ਜੀ ਇਸ ਤਰ੍ਹਾਂ ਪੁੱਛਦਾ ਆਪਣੇ ਡਿੱਗੇ ਹੋਏ ਪੈਸਿਆਂ ਦੇ ਬਾਰੇ, ਤਾਂ ਤੁਸੀਂ ਉਹਨਾਂ ਨੂੰ ਉਹਨਾਂ ਦੇ ਹੱਕ ਦੇ ਜੋ ਪੈਸੇ ਡਿੱਗੇ ਨੇ ਉਹਨਾਂ ਨੂੰ ਤੁਸੀਂ ਇਮਾਨਦਾਰੀ ਦੇ ਨਾਲ ਵਾਪਸ ਕਰ ਦਿਓ। ਕਿਉਂਕਿ ਸਾਧ ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪੈਸਾ ਕਿੰਨੀ ਮਿਹਨਤ ਦੇ ਬਾਅਦ ਬਣਦਾ ਹੈ ਤੇ ਇਹ ਕੀ ਪਤਾ ਹੁੰਦਾ ਹੈ ਕਿ ਉਸ ਮਨੁੱਖ ਨੇ ਕਿੰਨੀ ਮਿਹਨਤ ਦੇ ਨਾਲ ਉਹ ਪੈਸਾ ਬਣਾਇਆ ਹੋਵੇ। ਉਹ ਇੱਕ ਦਿਹਾੜੀਦਾਰ ਬੰਦਾ ਵੀ ਹੋ ਸਕਦਾ ਹੈ ਜਿਸ ਨੇ 300 ਕਮਾਇਆ ਹੋਵੇ ਤੇ 100 ਉਸ ਦਾ ਵਿੱਚੋਂ ਡਿੱਗ ਗਿਆ ਹੋਵੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਆਪਣੀ ਗਲੀ ਜਾਂ ਸੜਕ ਤੇ ਕਿਤੇ ਘਰ ਤੋਂ ਬਾਹਰ ਮਿਲਦੇ ਨੇ, ਤਾਂ ਉਹ ਤੁਸੀਂ ਆਪਣੇ ਆਂਢ ਗੁਆਂਢ ਦੇ ਵਿੱਚ ਸਾਧ ਸੰਗਤ ਜੀ ਕਿਸੇ ਨੂੰ ਪੁੱਛ ਸਕਦੇ ਹੋ ਕਿ ਇਹ ਪੈਸੇ ਡਿੱਗੇ ਨੇ, ਤੁਹਾਡੇ ਤਾਂ ਨਹੀਂ। ਜੇਕਰ ਉਹਨਾਂ ਦੇ ਨਾ ਹੋਣ ਤਾਂ ਸਾਧ ਸੰਗਤ ਜੀ ਤੁਸੀਂ ਉਹਨਾਂ ਨੂੰ ਇਹ ਵੀ ਕਹਿ ਸਕਦੇ ਹੋ ਕਿ ਜੇਕਰ ਤੁਹਾਨੂੰ ਕੋਈ ਪੁੱਛਣ ਆਵੇ ਇਹਨਾਂ ਪੈਸਿਆਂ ਦੇ ਬਾਰੇ, ਕਿਉਂਕਿ ਗਲੀ ਦੇ ਵਿੱਚ ਲੱਭਣ ਤਾਂ ਉਹ ਜ਼ਰੂਰ ਆਵੇਗਾ, ਜੇਕਰ ਹੁਣ ਨਾ ਆਇਆ ਤਾਂ ਕੁਝ ਸਮੇਂ ਦੇ ਬਾਅਦ ਦੇ ਵਿੱਚ ਆ ਸਕਦਾ। ਇਸ ਕਰਕੇ ਇਹ ਮੈਂ ਪੈਸੇ ਤੁਹਾਨੂੰ ਫੜਾ ਕੇ ਚੱਲਿਆ, ਇਮਾਨਦਾਰੀ ਦੇ ਨਾਲ ਇਹ ਤੁਹਾਡੀ ਜ਼ਿੰਮੇਵਾਰੀ ਹੋਵੇਗੀ ਉਸ ਮਨੁੱਖ ਨੂੰ ਵਾਪਸ ਕਰਨ ਦੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿੰਨੇ ਮਿਹਨਤ ਦੇ ਨਾਲ ਇੰਨੀ ਮਿਹਨਤ ਕਰਕੇ ਕਮਾਏ ਹੁੰਦੇ ਨੇ, ਜਦੋਂ ਉਹਨਾਂ ਦੇ ਪੈਸੇ ਇਸ ਤਰੀਕੇ ਦੇ ਨਾਲ ਡਿੱਗਦੇ ਨੇ, ਭਾਵੇਂ 100 ਰੁਪਏ ਹੀ ਕਿਉਂ ਨਾ ਹੋਵੇ, ਤਾਂ ਸਾਧ ਸੰਗਤ ਜੀ ਉਸ ਮਨੁੱਖ ਦਾ ਕਿੰਨਾ ਦਿਲ ਦੁਖਦਾ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਭਾਵੇਂ ਕਿਸੇ ਦੇ ਰੁਪਏ 10 ਵੀ ਡਿੱਗ ਜਾਣ, ਉਹਦਾ ਦਿਲ ਜ਼ਰੂਰ ਦੁਖਦਾ ਹੈ, ਕਿਉਂਕਿ ਉਸ ਦੀ ਹੱਕ ਦੀ ਕਮਾਈ ਹੁੰਦੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਮਨੁੱਖ ਸਾਰਾ ਦਿਨ ਮਿਹਨਤ ਕਰਕੇ, ਦਿਹਾੜੀ ਕਰਕੇ 300 ਰੁਪਏ ਕਮਾ ਕੇ ਲੈ ਕੇ ਆਉਂਦਾ ਏ ਤੇ ਉਸ ਦਾ 100 ਰੁਪਏ ਡਿੱਗ ਜਾਵੇ ਤੇ ਉਹਦੇ ਲਈ ਬਹੁਤ ਹੀ ਜ਼ਿਆਦਾ ਦੁੱਖ ਦੀ ਗੱਲ ਹੁੰਦੀ, ਕਿਉਂਕਿ ਉਹ 8 ਤੋਂ 10 ਘੰਟੇ ਕੰਮ ਕਰਕੇ 300 ਰੁਪਏ ਆਪਣੀ ਕਮਾ ਕੇ ਲੈ ਕੇ ਆਉਂਦਾ ਹੈ, ਉਸ ਦੇ ਲਈ ਤਾਂ ਉਹ ਬਹੁਤ ਹੀ ਵੱਡੀ ਗੱਲ ਹੁੰਦੀ, ਕਿਉਂਕਿ ਉਹੀ ਜੋ 100 ਰੁਪਏ ਡਿੱਗ ਜਾਂਦਾ ਹੈ, ਉਸ ਦੇ ਨਾਲ ਸਾਧ ਸੰਗਤ ਜੀ ਉਹਨੇ ਆਪਣੇ ਘਰ ਦੀਆਂ ਕਈ ਜ਼ਰੂਰਤਾਂ ਨੂੰ ਪੂਰਾ ਕਰਨਾ ਹੁੰਦਾ ਹੈ। ਕਿਉਂਕਿ ਜਿਹੜਾ ਬੰਦਾ ਹੀ ਗਰੀਬ ਹੋਵੇ, ਦਿਹਾੜੀਦਾਰ ਹੋਵੇ, ਉਹਦੇ ਲਈ ਤਾਂ ਸਾਧ ਸੰਗਤ ਜੀ 100 ਰੁਪਏ ਹੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਇਸ ਲਈ ਤੁਹਾਡੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਬੜੀ ਇਮਾਨਦਾਰੀ ਦੇ ਨਾਲ ਜੇਕਰ ਤੁਹਾਨੂੰ ਇਸ ਤਰ੍ਹਾਂ ਦੇ ਮਨੁੱਖ ਦੇ ਇਹ ਪੈਸੇ ਤੁਹਾਡੇ ਹੱਥ ਲੱਗਦੇ ਨੇ ਤੇ ਤੁਸੀਂ ਆਪਣੀ ਇਮਾਨਦਾਰੀ ਦੇ ਨਾਲ ਉਹਨਾਂ ਪੈਸਿਆਂ ਨੂੰ ਵਾਪਸ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਪਰ ਜੇਕਰ ਤੁਹਾਨੂੰ ਇਸ ਤਰੀਕੇ ਦੇ ਨਾਲ ਪੈਸੇ ਮਿਲਦੇ ਨੇ ਕਿ ਉਸ ਦੀ ਉਹਨਾਂ ਪੈਸਿਆਂ ਦੀ ਕੋਈ ਪੁੱਛ ਪੜਤਾਲ ਕਰਨ ਵਾਲਾ ਨਹੀਂ ਆਇਆ, ਫਿਰ ਵੀ ਅਸੀਂ ਸਾਧ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ ਤੇ ਚੱਲਣਾ ਹੈ। ਮੇਰੇ ਕਹਿਣ ਦਾ ਭਾਵ ਕਿ ਵੰਡ ਕੇ ਛਕਣ ਵਾਲਾ ਕੁਝ ਐਸਾ ਕੰਮ ਕਰੋ, ਜਿਵੇਂ ਜੇਕਰ ਤੁਹਾਨੂੰ 200 ਰੁਪਏ ਲੱਭੇ ਤਾਂ ਉਸ ਦੇ ਵਿੱਚ 50-100 ਰੁਪਏ ਤੁਸੀਂ ਆਪਣੇ ਮਿਲਾ ਕੇ ਆਪਣੇ ਕੋਲੋਂ ਪਾ ਕੇ ਸਾਧ ਸੰਗਤ ਜੀ ਕੋਈ ਐਸੀ ਜਗ੍ਹਾ ਤੇ ਦੇ ਦਿਓ ਜਿੱਥੇ ਲੋੜਵੰਦ ਪਰਿਵਾਰਾਂ ਦੀ ਮਦਦ ਹੁੰਦੀ ਏ, ਲੋਕਾਂ ਦਾ ਭਲਾ ਹੁੰਦਾ ਏ। ਤੇ ਜਾਂ ਸਾਧ ਸੰਗਤ ਜੀ ਜਿਵੇਂ ਕਿਤੇ ਲੰਗਰ ਚੱਲ ਰਿਹਾ ਹੋਵੇ, ਤੁਸੀਂ ਉੱਥੇ ਵੀ ਦੇ ਸਕਦੇ ਹੋ, ਪਰ ਆਪਣੇ ਕੋਲੋਂ ਵੀ ਕੁਝ ਪਾ ਕੇ ਵਿੱਚ ਮਿਲਾ ਕੇ ਫਿਰ ਦਿਓ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਲੱਭੇ ਹੋਏ ਪੈਸਿਆਂ ਦੇ ਵਿੱਚ ਆਪਣੀ ਮਾਇਆ ਨੂੰ ਪਾ ਕੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤਾਂ ਸਾਧ ਸੰਗਤ ਜੀ ਤੁਹਾਡੀ ਇਸ ਸੇਵਾ ਤੋਂ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਖੁਸ਼ ਹੁੰਦੇ ਨੇ, ਪ੍ਰਸੰਨ ਹੁੰਦੇ ਨੇ।
ਕਿਉਂਕਿ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਵੀ ਮੰਨਦੇ ਹੋ ਤੇ ਇਸ ਦੇ ਨਾਲ ਨਾਲ ਬਿਗਾਨੀ ਮਾਇਆ ਤੇ ਕਿਸੇ ਦੇ ਹੱਕ ਦੀ ਮਾਇਆ ਤੇ ਤੁਸੀਂ ਆਪਣਾ ਕਬਜ਼ਾ ਨਹੀਂ ਕਰਦੇ। ਤੁਸੀਂ ਕਿਸੇ ਦੀ ਮਾਇਆ ਤੇ ਆਪਣਾ ਹੱਕ ਨਹੀਂ ਜਤਾਇਆ, ਕਿਉਂਕਿ ਜਿਵੇਂ ਹੀ ਤੁਹਾਡੇ ਕੋਲ ਇਸ ਤਰ੍ਹਾਂ ਦਾ ਪੈਸਾ ਆਇਆ, ਉਸ ਦੇ ਵਿੱਚ ਤੁਸੀਂ ਆਪਣੀ ਮਾਇਆ ਨੂੰ ਲਗਾ ਕੇ ਤੁਸੀਂ ਕੋਈ ਚੰਗਾ ਪੁੰਨ ਦਾ ਕੰਮ ਕੀਤਾ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈ ਲੋਕਾਂ ਦਾ ਕਹਿਣਾ ਹੁੰਦਾ ਏ ਕਿ ਇਹ ਸਾਨੂੰ ਜੋ ਪੈਸੇ ਮਿਲੇ ਨੇ ਇਹ ਟੂਣੇ ਦੇ ਨੇ, ਇਹ ਕੀਤੇ ਕਰਾਏ ਦੇ ਨੇ, ਇਹਨਾਂ ਦਾ ਅਸੀਂ ਕੀ ਕਰੀਏ ਤੇ ਸਾਨੂੰ ਕੀ ਕਰਨਾ ਚਾਹੀਦਾ। ਤੇ ਸਾਧ ਸੰਗਤ ਜੀ, ਤੁਹਾਨੂੰ ਡਰਨ ਦੀ ਪਹਿਲੀ ਤਾਂ ਗੱਲ ਕੋਈ ਜ਼ਰੂਰਤ ਨਹੀਂ, ਪਰ ਜੇਕਰ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਕਿ ਇਹ ਕਿਸੇ ਦਾ ਕੀਤਾ ਕਰਾਇਆ ਹੈ, ਟੂਣੇ ਦੇ ਨੇ, ਇਸ ਨੂੰ ਘਰ ਲੈ ਕੇ ਜਾਣ ਦੇ ਨਾਲ ਸਾਡੇ ਨਾਲ ਕੁਝ ਗਲਤ ਹੋ ਸਕਦਾ ਏ, ਹੋ ਸਕਦਾ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ, ਤਾਂ ਸਾਧ ਸੰਗਤ ਜੀ, ਤੁਸੀਂ ਇਹਨਾਂ ਨੂੰ ਆਪਣੇ ਘਰ ਨਾ ਲੈ ਕੇ ਜਾਓ, ਕਿਉਂਕਿ ਜੇਕਰ ਆਪਣਾ ਕਈ ਵਾਰ ਨੁਕਸਾਨ ਤਾਂ ਵੈਸੇ ਹੀ ਹੋਣਾ ਹੁੰਦਾ ਏ, ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ ਵੈਸੇ ਵੀ ਆ ਜਾਂਦਾ ਏ, ਫਿਰ ਆਪਾਂ ਨੂੰ ਇਸ ਚੀਜ਼ ਦਾ ਵਹਿਮ ਹੋ ਜਾਂਦਾ ਏ ਕਿ ਆਪਣੇ ਘਰ ਦੇ ਵਿੱਚ ਉਹ ਪੈਸੇ ਆਏ ਨੇ ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਦੁੱਖ ਤਕਲੀਫ ਆਏ ਨੇ। ਜਦੋਂ ਇਸ ਤਰ੍ਹਾਂ ਦੇ ਵਹਿਮ ਦੇ ਵਿੱਚ ਸਾਧ ਸੰਗਤ ਜੀ ਮਨੁੱਖ ਪੈ ਜਾਂਦਾ ਏ, ਤਾਂ ਫਿਰ ਉਹ ਆਪ ਵੀ ਖੁਦ ਗਲਤ ਰਸਤਿਆਂ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਮੇਰੇ ਕਹਿਣ ਦਾ ਭਾਵ ਕਿ ਜਦੋਂ ਘਰ ਦੇ ਵਿੱਚ ਕੋਈ ਨਾ ਕੋਈ ਵਿਘਨ ਪੈਣਾ ਸ਼ੁਰੂ ਹੋ ਜਾਂਦਾ ਹੈ, ਉਹਨੂੰ ਇੱਦਾਂ ਹੀ ਲੱਗਦਾ ਹੈ ਕਿ ਉਹ ਪੈਸੇ ਮੈਂ ਘਰ ਲੈ ਕੇ ਆਇਆ ਸੀ ਤੇ ਉਹਨਾਂ ਪੈਸਿਆਂ ਦੇ ਵਿੱਚ ਕੁਝ ਕੀਤਾ ਕਰਾਇਆ ਸੀ ਤੇ ਮਤਲਬ ਉਹਨਾਂ ਪੈਸਿਆਂ ਦੇ ਨਾਲ ਸਾਡੇ ਘਰ ਤੇ ਕੁਝ ਹੋ ਗਿਆ, ਜਿਹਦੇ ਕਰਕੇ ਸਾਡੇ ਘਰ ਤੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਮੁਸ਼ਕਲ ਬਣੀ ਰਹਿੰਦੀ। ਤੇ ਇੱਥੇ ਤੱਕ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਵਹਿਮ ਹੈ ਆਪਣੇ ਮਨ ਦੇ ਵਿੱਚ, ਤੁਸੀਂ ਉਹਨਾਂ ਪੈਸਿਆਂ ਨੂੰ ਛੇੜੋ ਹੀ ਨਾ। ਉੱਥੇ ਤੁਸੀਂ ਕਿਸੇ ਸਿਆਣੇ ਨੂੰ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਜਿਵੇਂ ਗ੍ਰੰਥੀ ਨੂੰ ਜਾਂ ਮੰਦਿਰ ਦੇ ਕਿਸੇ ਪੁਜਾਰੀ ਨੂੰ ਤੁਸੀਂ ਬੁਲਾ ਕੇ ਕਹਿ ਸਕਦੇ ਹੋ ਕਿ ਇੱਥੇ ਪੈਸੇ ਪਏ ਨੇ, ਕਿਉਂਕਿ ਸਾਧ ਸੰਗਤ ਜੀ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ, ਕਿਉਂਕਿ ਜਿਹੜੇ ਪਰਿਵਾਰ ਤੇ ਜਾਂ ਜਿਹੜੇ ਵੀ ਮਨੁੱਖ ਤੇ ਇਹਨਾਂ ਗੁਰਬਾਣੀ ਦਾ ਸਿਮਰਨ ਕਰਨ ਦੇ ਨਾਲ ਜਾਂ ਜੋ ਵੀ ਆਪਣੇ ਘਰ ਦੇ ਵਿੱਚ ਜਿਸ ਵੀ ਦੇਵੀ ਦੇਵਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਠ ਪੂਜਾ ਸੇਵਾ ਸਿਮਰਨ ਕਰਦੇ ਨੇ, ਉਹ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਡਰਦੇ ਵੀ ਨਹੀਂ। ਜੇਕਰ ਤੁਹਾਡੇ ਮਨ ਦੇ ਵਿੱਚ ਇਸ ਤਰੀਕੇ ਦਾ ਵਹਿਮ ਹੈ ਤਾਂ ਤੁਸੀਂ ਉਹਨਾਂ ਪੈਸਿਆਂ ਨੂੰ ਹੱਥ ਹੀ ਨਾ ਲਗਾਓ। ਉੱਥੇ ਕਿਸੇ ਸਿਆਣੇ ਜਾਂ ਮੰਦਰ ਦੇ ਪੁਜਾਰੀ ਨੂੰ ਤੁਸੀਂ ਲਿਆ ਕੇ ਕਹਿ ਸਕਦੇ ਹੋ ਕਿ ਇੱਥੇ ਪੈਸੇ ਪਏ ਨੇ। ਉਹਨਾਂ ਨੂੰ ਕਹਿ ਕੇ ਕਹਿ ਸਕਦੇ ਹੋ ਕਿ ਇਹਨਾਂ ਪੈਸਿਆਂ ਨੂੰ ਤੁਸੀਂ ਕਿਸੇ ਸਹੀ ਕੰਮ ਤੇ, ਚੰਗੇ ਕੰਮ ਤੇ ਲਗਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਵਹਿਮ ਹੁੰਦਾ ਏ ਕਿ ਜੇ ਮੈਂ ਇਹਨਾਂ ਪੈਸਿਆਂ ਨੂੰ ਹੱਥ ਲਗਾ ਲਿਆ ਤੇ ਇਸ ਦੇ ਨਾਲ ਪਤਾ ਨਹੀਂ ਕੀ ਹੋ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਪੈਸਾ ਤਾਂ ਪੈਸਾ ਹੀ ਏ, ਕਿਉਂਕਿ ਜੇ ਆਪਾਂ ਗੱਲ ਕਰੀਏ ਜੋ 500 ਦਾ ਨੋਟ ਏ, ਉਸ ਦੀ ਜੋ ਵੈਲਿਊ ਏ ਉਹ ਓਨੀ ਹੀ ਰਹਿਣੀ ਹੈ, ਭਾਵੇਂ ਕਿਸੇ ਵੀ ਕੰਮ ਦੇ ਵਿੱਚ ਕਿਤੇ ਵੀ ਕਿਉਂ ਨਾ ਰੱਖਿਆ ਹੋਵੇ। ਸੋ ਇਸ ਤੋਂ ਬਿਹਤਰ ਇਹੀ ਹੈ ਸਾਧ ਸੰਗਤ ਜੀ ਕਿ ਤੁਸੀਂ ਇਸ ਤਰ੍ਹਾਂ ਦਾ ਮਨੁੱਖ ਜਾਂ ਕੋਈ ਇਨਸਾਨ ਲੱਭ ਸਕਦੇ ਹੋ ਜੋ ਇਸ ਚੀਜ਼ ਦੇ ਵਿੱਚ ਵਿਚਾਰ ਨਹੀਂ ਕਰਦਾ, ਵਹਿਮ ਨਹੀਂ ਕਰਦਾ, ਜਿਸ ਨੂੰ ਇਸ ਚੀਜ਼ ਦਾ ਕੋਈ ਡਰ ਨਹੀਂ ਹੁੰਦਾ। ਉਹਨੂੰ ਕਹਿ ਸਕਦੇ ਹੋ ਭਾਈ ਫਲਾਣੀ ਜਗ੍ਹਾ ਤੇ ਪੈਸੇ ਪਏ ਨੇ, ਉਹਨੂੰ ਤੁਸੀਂ ਚੁੱਕ ਕੇ ਕਿਸੇ ਚੰਗੇ ਕਾਰਜ ਦੇ ਲਈ ਤੁਸੀਂ ਵਰਤ ਦਿਓ ਜਾਂ ਫਿਰ ਕਿਸੇ ਚੰਗੇ ਕੰਮ ਦੇ ਵਿੱਚ ਲਗਾ ਦਿਓ, ਕਿਸੇ ਮੰਦਰ ਦੇ ਵਿੱਚ ਦੇ ਦਿਓ ਜਾਂ ਫਿਰ ਜਿੱਥੇ ਵੀ ਤੁਹਾਡੀ ਕਿਤੇ ਹੋਰ ਸ਼ਰਧਾ ਭਾਵਨਾ ਹੈ, ਜਿੱਥੇ ਲੋੜਵੰਦ ਨੂੰ ਜ਼ਰੂਰਤ ਹੈ, ਤੁਸੀਂ ਉੱਥੇ ਵੀ ਦੇ ਸਕਦੇ ਹੋ। ਕਿਉਂਕਿ ਸਾਧ ਸੰਗਤ ਜੀ, ਜੋ ਸੁੱਟਣ ਵਾਲਾ ਏ ਉਹ ਉੱਥੇ ਸੁੱਟ ਜਾਂਦਾ ਹੈ। ਕਿ ਜੇਕਰ ਆਪਾਂ ਕਿਸੇ ਨੂੰ ਇਸ ਤਰੀਕੇ ਦੇ ਨਾਲ ਦੱਸ ਦਿੰਦੇ ਹਾਂ ਤੇ ਕਿਸੇ ਚੰਗੇ ਕੰਮ ਦੇ ਲਈ ਵਰਤੇ ਜਾਣ, ਕਿਸੇ ਦਾ ਭਲਾ ਹੋ ਸਕੇ, ਜਿਹੜੇ ਮਨੁੱਖ ਨੇ ਸੱਟੇ ਨੇ ਉਸ ਦਾ ਭਲਾ ਹੋਵੇ ਜਾਂ ਨਾ ਹੋਵੇ, ਪਰ ਕਿਸੇ ਇੱਕ ਇਨਸਾਨ ਦਾ ਸਾਧ ਸੰਗਤ ਜੀ ਭਲਾ ਤਾਂ ਜ਼ਰੂਰ ਹੁੰਦਾ ਹੈ। ਇਹ ਸਾਧ ਸੰਗਤ ਜੀ ਆਪਣੀ ਧਾਰਨਾ ਹੋਣੀ ਚਾਹੀਦੀ ਹੈ। ਪਹਿਲੀ ਤਾਂ ਗੱਲ ਇਮਾਨਦਾਰੀ ਦੇ ਨਾਂ ਦਾ, ਤੇ ਦੂਸਰੀ ਗੱਲ ਸਾਧ ਸੰਗਤ ਜੀ ਇਹ ਕਿਸੇ ਭਲੇ ਦੇ ਲਈ ਵਰਤੇ ਜਾਣ ਕਿਸੇ ਦੇ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਕਿ ਸਾਨੂੰ ਇਹਨਾਂ ਪੈਸਿਆਂ ਦਾ ਕੀ ਕਰਨਾ ਚਾਹੀਦਾ ਜੋ ਸਾਨੂੰ ਡਿੱਗੇ ਹੋਏ ਪੈਸੇ ਰਸਤੇ ਦੇ ਵਿੱਚੋਂ ਲੱਭਦੇ ਨੇ, ਕਿੱਥੇ ਰੱਖਣਾ ਚਾਹੀਦਾ, ਕੀ ਕਰਨਾ ਚਾਹੀਦਾ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ।
ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh Sahib ji, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਤੇ ਆਪਣੀ ਕਿਰਪਾ ਬਣਾ ਕੇ ਰੱਖਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।